ਦੁਨੀਆ ਭਰ ਚ ਵਸਦੇ ਪੰਜਾਬੀਓ ਸਤਿ ਸ੍ਰੀ ਅਕਾਲ ਇੱਕ ਬੜੀ ਇੰਪੋਰਟੈਂਟ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਹੈ ਪਰਸ ਤੋਂ ਪਹਿਲਾਂ ਦੋ ਮੋਸਟ ਇੰਪੋਰਟੈਂਟ ਗੱਲਾਂ ਐਸਲੇ ਪੰਜਾਬ ਦੇ ਵਿੱਚ ਕਹਿਰ ਮੱਚਿਆ ਹੋਇਆ ਹੈ ਫੜਾ ਨੇ ਮਤਲਬ ਕਹਿਰਾਮ ਮਚਾਇਆ ਹੋਇਆ ਲੋਕ ਦੂਜੇ ਦੀ ਮਦਦ ਲਈ ਬਹੁਤ ਅੱਗੇ ਆ ਰਹੇ ਨੇ ਲੋਕ ਪਰੇਸ਼ਾਨ ਵੀ ਬਹੁਤ ਨੇ ਤੇ ਲੋਕ ਆਪਣਾ ਮਤਲਬ ਸਦਕ ਰੱਖ ਕੇ ਵੀ ਬਹੁਤ ਬੈਠੇ ਨੇ ਔਰ ਲੋਕ ਮਦਦ ਕਰਨ ਵਾਲੇ ਵੀ ਕਹਾਤਾਂ ਬਾਰ ਦੇ ਜਿਵੇਂ ਰੱਬ ਆਪ ਭੇਜ ਰਿਹਾ ਉਹਨਾਂ ਨੂੰ ਪਰ ਇੱਕ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਸ਼ਿਕਵਾ ਸ਼ਿਕਾਇਤ ਇਹ ਹੈ ਕਿ ਨੈਸ਼ਨਲ ਮੀਡੀਆ ਇਸ ਤਰਸਦੀ ਨੂੰ ਸਟ੍ਰੈਟਜੀ ਨੂੰ ਕਵਰ ਹੀ ਨਹੀਂ ਕਰ ਰਿਹਾ ਉੱਥੇ ਮੈਂ ਸਿਰਫ ਇੰਨਾ ਕਹਿਣਾ ਚਾਹੁੰਦਾ ਕਿ ਕਿਉਂ ਆਪਾਂ ਸੋਚਦੇ ਆ ਕਿ ਉਹ ਕਵਰ ਕਰੇ ਉਹਨਾਂ ਦੇ ਮਨ ਚ ਇਹ ਹੈ ਕਿ ਜੇ ਸਾਡੇ ਕੁਝ ਲੱਗਦੇ ਨਹੀਂ ਜਾਂ ਨਹੀਂ ਇਦਾਂ ਮਦਦ ਕਰਨਾ ਚਾਹੁੰਦਾ ਨੈਸ਼ਨਲ ਮੀਡੀਆ ਤੇ ਮੈਂ ਇੱਕ ਕਹਾਵਤ ਦੱਸਣ ਲੱਗਾ ਹਿੰਦੀ ਚ ਵੀ ਬੋਲਾਂਗਾ ਬਾਅਦ ਚ ਕਿ ਜੇ ਮੁਰਗਾ ਬਾਗ ਨਹੀਂ ਦੇਵੇਗਾ ਕੁੱਕੜ ਬਾਗ ਨਹੀਂ ਦੇਵੇਗਾ ਤਾਂ ਕਿ ਦਿਨ ਨਹੀਂ ਚੜੇਗਾ